ਸਨਦੀਪ ਕੋੜ ਮੇਰੇ ਭਰਾਵਾ ਚਾਚੇ ਦੇ ਮੁਰੇ ਤੇ ਮੇਰਾ ਭਰਾ ਹੀ ਆਪਣੇ ਅਸੀਂ ਪਰਿਵਾਰ ਇਹਦੇ ਨੇ ਧੱਕੇ ਨਾਲ ਜਿਹੜਾ ਮੇਰਾ ਭਰਾਵਾ ਨਾ ਨਿਕਾ ਸਰਜੀਤ ਉਹ ਵੀ ਸਾਡੇ ਵਿੱਚ ਹੋਈਆਂ ਨਾਲ ਕਾਕੂ ਆ ਉਹ ਤਾਏ ਦਾ ਮੁਰਾਵਾ ਤੇ ਉਹਨਾਂ ਨੇ ਧੱਕੇ ਨਾਲ ਥਾਂ ਵੰਡਣ ਦੀ ਕੋਸ਼ਿਸ਼ ਕਰਦੇ ਸੀ ਪੰਜ ਪੰਜ ਬਾਰੋਂ ਬੱਦੇ ਲੈਂਦੇ ਸੀ ਉਹਨਾਂ ਨੇ ਤੇ ਅਸੀਂ ਬਤੇਰਾ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਗਾਹ ਹੋ ਗਿਆ ਵੀ ਤੁਸੀਂ ਇਦਾਂ ਨਾ ਕਰੋ ਉਹਨਾਂ ਨੇ ਅਸਲਾ ਵੀ ਲਿਆਂਦਾ ਪੰਜ ਸੇਵ ਫਿਆਲ ਕੀਤੇ ਇੱਕ ਫਿਆਲ ਵੱਜਾ ਵੀਰ ਮੇਰੇ ਦੇ ਉਹਦੇ ਗੋਲੀ ਵੱਜੀ ਆ ਕੀ ਨਾਮ ਦਾ ਉਹ ਦਾ ਮਨਦੀਪ ਸਿੰਘ ਕਿੰਨੇ ਮਰਲੇ ਜਿਹੜੇ ਪੰਜ ਲੜਾਈ ਆ ਪੰਜੀ ਪੰਜੀ ਗਜਾਣੇ ਹੋਣੇ ਆ ਲੜਾਈ ਕਿੰਨੇ ਮਰਲੇ ਜਗਾ ਨੂੰ ਜਗਾ ਕਿੰਨੀ ਆ ਪੰਜ ਮਰਲੇ ਆ ਜੀ ਪੰਜ ਮਰਲੇ ਆ ਦੋ ਆਪਸੇ ਭਰਾ ਦੇ ਸਿਰਕਿਆ ਹਾਂਜੀ ਸ੍ਰੀਕਾ ਭਰਾ ਦੇ ਹਾਂਜੀ ਹਾਂਜੀ ਚਾਚੇ ਤਾਏ ਦੇ ਮੁੜੇ ਅਸੀਂ ਵੀ ਪਰਿਵਾਰ ਦਾ ਹੀ ਬਾਹਰ ਦੇ ਬੰਦੇ ਨੂੰ ਬਥੇਰਾ ਆ ਆਖਿਆ ਸਾਡਾ ਆਪੇ ਜੀ ਅਸੀਂ ਨਿਬੇੜ ਲਾਂਗੇ ਪਰ ਉਹਨੇ ਹੱਲੇ ਦੇ ਬੰਦੇ ਸੱਦੇ ਕਹਿੰਦਾ ਮੈਂ ਪੰਚਾਇਤ ਮੈਂਬਰ ਵਾਂ ਮੈਂ ਜੋ ਮਰਜੀ ਕਰ ਸਕਣਾ ਵਾਂ ਪਹਿਲਾਂ ਸਭ ਤੋਂ ਉਹਨੇ ਮੇਰੇ ਜਾਂ ਦਾਤਰ ਮਾਰਿਆ ਤੇ ਸ਼ੁਰੂ ਹੋਇਆ ਕੰਮ ਕਿਨੇ ਫੱਟੜ ਹੋਏ ਪਿੰਡ ਦੇ ਅਈ ਜੀ ਚਾ ਪੰਜ 6 ਜਾਣੇ ਆ ਇੱਕ ਦੇ ਚਾਚੇ ਦੇ ਮੁੜੇ ਦੇ ਵੀ ਹਰੇ ਵੱਜਾ ਵਾ ਕਿੰਨੇ ਦੇ ਮੁੜੇ ਵੱਜੇ ਹਾਂ ਜੀ ਗੋਲੀ ਇੱਕੋ ਦੇ ਜੀ ਵੱਜੀ ਆ ਤੇ ਪੰਜ 6 ਜਾਣੇ ਆ ਫੱਟੜ ਹੋਏ ਆ ਘਰ ਦੇ ਵਿੱਚ ਹੀ ਆਣ ਕੇ ਜੀ ਪੈ ਗਏ 520 ਜਾਣੇ ਗੋਲੀ ਕਿਸੇ ਵੱਜੀ ਦੇ ਗੋਲੀ ਉਹਦੇ ਜੀ ਇਦਾਂ ਦੇ ਪਾਸੇ ਸਾਤੀ ਦੇ ਵਿੱਚ ਇਧਰਲੇ ਪਾਸੇ ਹਾਂ ਜੀ ਉਹ ਬਾਰੋ ਬਹਲੇ ਦੇ ਬੰਦਾ ਸਦਿਆ ਸੀ ਤੇ ਬਾਕੀ ਉਹਨੇ ਮੇਰੇ ਦੇ ਵੀ ਗੋਲੀ ਚਲਾਉਣ ਲੱਗਾ ਸੀ ਥਾ ਮੈਨੂੰ ਮੇਰੇ ਭਰਾਣਿਆਂ ਉਠਾਉਣ ਨੂੰ ਕਰਤਾ ਮੈਨੂੰ ਤੇ ਫਿਰ ਜਿਹੜਾ ਪੜੇ ਨੂੰ ਲੰਗ ਗਿਆ ਉਤੋਂ ਦੀ ਤੇ ਵੇ ਇੱਕ ਪਤਾ ਨਹੀਂ ਵੀ ਇੱਕ ਗੇੜਾ ਦਿਨ ਵਜਾ ਉਹ ਮੇਰੇ ਪੜਾ ਦੇ ਮਾਰਨਗਾ ਤੇ ਉਹ ਪਤਾ ਨਹੀਂ ਕਿ ਚੱਲਿਆ ਗਿਆ ਤੇ ਉਹ ਪਤਾ ਨੂੰ ਨਾ ਗੇ ਹੋ ਵੀ ਮੇਰਾ ਨਾਮ ਸੰਦੀਪ ਗੌਰ ਜੀ ਮਰਲੇ ਜੇ ਆਪਾਂ ਉਹਨਾਂ ਨੂੰ ਕਿਹਾ ਤੁਹਾਡੇ ਘਰ ਦਾ ਮਸਲਾ ਆਪਾਂ ਨਵੇਲਣੇ ਬੈਠ ਕੇ ਤੇ ਆਪਾਂ ਥਾਂ ਦੇਣ ਵੀ ਦੇ ਆ ਕਿ ਤੂੰ ਇਥੋਂ ਲੈ ਲੋ ਜ਼ਬਰਦਸਤੀ ਦੂਜੇ ਥਾਂ ਤੇ ਕਬਜ਼ਾ ਕਰਨ ਫਿਰ ਦੇ ਜੇ ਕੋਈ ਰਿਸ਼ਤੇਦਾਰ ਸਤੇਈ ਤਾਏ ਦੇ ਹਤੀ ਮੁੰਡੇ ਇੱਕ ਤਾਏ ਦਾ ਇੱਕ ਚਾਚੇ ਦਾ ਮੁੰਡਾ ਸਰਜੀਤ ਸਿੰਘ ਤੇ ਕਾਕੂ ਕਾਕੂ ਦੀ ਘਰ ਦੀ ਤੇ ਸੰਦੀਪ surjit ਦੀ ਘਰ ਦੀ ਇਹ ਸਾਨੂੰ ਸਾਰੇ ਦੱਤ ਲੈ ਕੇ ਮਾਰਨ ਪੈਗੇ ਬਾਹਰੋਂ ਬੰਦੇ 24 25 ਬੰਦੇ ਸੱਦੇ ਬਾਹਰੋਂ ਨਾਲ ਉਹਨਾਂ ਕੋ ਅਸਲਾ ਹੀ ਤੇ ਮੇਰੇ ਮਨਦੀਪ ਸਿੰਘ ਮੇਰੇ ਘਰ ਵਾਲੇ ਦੇ ਗੋਲੀ ਲੱਗ ਗਈ ਜੇ ਹਾਂਜੀ ਤੇ ਬਾਹਰੋਂ ਸਾਰੇ ਸੱਦੇ ਰਿਸ਼ਤੇਦਾਰ ਆਪਣੇ ਜਿੰਨੇ ਵੀ ਇਸੇ ਕਬਰਾ ਦਾ ਸਾਰਾ ਹਾਂਜੀ ਕਿੰਨੇ ਬੰਦੇ ਫਟੜੇ ਜਨਾਨੀਆਂ ਦੇ ਬੰਦੇ ਕਿੰਨੇ ਫਟੜੇ ਪੈਚ ਚਾਰ ਪੰਜ ਹੋ ਗਏ ਜੀ ਬਹੁਤ ਬੁਰਾ ਹਾਲ ਜੀ ਹਾਨੂੰ ਇਨਸਾਫ ਚਾਹੀਦਾ ਵਾ ਮੇਰਾ ਨਾਮ ਸੰਦੀਪ ਕੌਰ ਤੁਹਾਡਾ ਕੋਣ ਜਖਮੀ ਹੈ ਕਿਹੜੀ ਗੱਲ ਝਗੜਾ ਆਇਆ ਹੈ ਮੇਰੇ ਹਸਬੰਦ ਉਹਨਾਂ ਨੇ ਇਹਨਾਂ ਨੇ ਉਹ ਦੋਵਾਂ ਭਰਾਵਾਂ ਨੇ ਉਹਨਾਂ ਨੇ ਸਿੱਧੇ ਦਾਤਰ ਮਾਰੇ ਮੈਂ ਅੰਦਰ ਹਾਂ ਤੇ ਜਦੋਂ ਮੈਂ ਉਹਨਾਂ ਨੂੰ ਛਡਾਉਣ ਗਈਆਂ ਤੇ ਮੇਰੇ ਵੀ ਆਪ ਕੋ ਸਿਰ ਤੇ ਟਮਾਰਤੀ ਉਹ ਕੁੜੀ ਨੇ ਕੁੜੀ ਨੇ ਇਹ ਕਿਹੜੀ ਗੱਲ ਹੋਇਆ ਇਹ ਪਤਾਂ ਤੋਂ ਦਾ ਝਗੜਾ ਜੀ ਹਾਂ ਜੀ ਤੇ ਅਸੀਂ ਹੁਣ ਘਰ ਸਾਨੂੰ ਕੀ ਪਤਾ ਥਾਵਾ ਕੀ ਹਸਾਬ ਕਿਤਾਬ ਕੀ ਨਹੀਂ ਇਹਨਾਂ ਦਾ ਮੈਂ ਤੇ ਇਹਨਾਂ ਨੂੰ ਛਡਾਉਣ ਗਈਆਂ ਤੇ ਮੇਰੇ ਵੀ ਟਮਾਰਤੀ ਇਹਨਾਂ ਨੇ ਸਿੱਧੇ ਦੋਵਾਂ ਭਰਾਵਾਂ ਨੇ ਦਾਤਰ ਮਾਰੇ ਸਿਰ ਤੇ ਤੇ ਮੈਂ ਉੱਤੇ ਜਾ ਕੇ ਵੀ ਮੈਂ ਨਾ ਮਾਰੋ ਨਾ ਮਾਰੋ ਜਿਹੜਾ ਜਖਮੀ ਮੈਂਬਰ ਨੇ ਹਾਂ ਜੀ ਪੰਚਾਇਤ ਮੈਂਬਰ ਹਾਂ ਜੀ ਪੰਚਾਇਤ ਮੈਂਬਰ ਉਹਨੇ ਦੇ ਸਿਰ ਤੇ ਸਿੱਧੇ ਦਾਤਰ ਵਜੇ ਸਿੱਧੇ ਦਾਤਰ ਮਾਰੇ ਖੂਨ ਇੰਨਾ ਕਿ ਘਰ ਭਿੱਜੇ ਪਏ ਕੱਪੜੇ ਹੱਲੇ ਵੀ ਪਰਨੇ ਝਗੜਾ ਹੋਇਆ ਕਿਹੜੀ ਗੱਲੋਂ ਪਲਾਠਾ ਤੁੰ ਦਾ ਕੋਈ ਝਗੜਾ ਸਾਨੂੰ ਤੇ ਪਤਾ ਨਹੀਂ ਜੇ ਥਾਵਾਂ ਤੁੰ ਦਾ ਕੀ ਸਾਹਤਾ ਕੀ ਹਾਂਜੀ ਪ੍ਰੋਪਰਟੀ ਡਿਸਪਿਊਟ ਸੀ ਆਖਰ ਚਾਚੇ ਦਾਦੇ ਪੁੱਤ ਭਰਾ ਸੀ ਇਹ ਇਹਨਾਂ ਦਾ ਪ੍ਰੋਪਰਟੀ ਦਾ ਡਿਸਪਿਊਟ ਸੀ ਤੇ ਡਿਸਪਿਊਟ ਲੈ ਕੇ ਇਹਨਾਂ ਦੀ ਅੱਜ ਲੜਾਈ ਹੋਈ ਆ ਤੇ ਲੜਾਈ ਦੌਰਾਨ ਜਿਹੜੇ ਦੋ ਬੰਦੇ ਜ਼ਖਮੀ ਆ ਰੋਲ ਹੌਸਪੀਟਲ ਦਾਖਲ ਆ ਇਹ ਕਾਨੂੰਨ ਦੇ ਮੁਤਾਬਕ ਜਿਹੜੀ ਬੰਦ ਦੀ ਕਾਰਵਾਈ ਕੀਤੀ ਜਾ ਰਹੀ ਹੈ ਗੋਲੀ ਕਿਤੇ ਵਜੀ ਗੋਲੀ ਇੱਕ ਦੇ ਵਜੀ ਗੋਲੀ ਇੱਕ ਦੇ ਵਜੀ ਇੱਕ ਦੇ ਸਿਰ ਤੇ ਵਿੱਚ ਸੱਟ ਉਹ ਬਾਹਰੋਂ ਕੋਈ ਰੋਲਾ ਪਿਆ ਕੀ ਬਾਹਰੋਂ ਮੁੰਡੇ ਉਹ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਕੇ ਸਾਰਾ ਜਿਹੜੇ ਤੱਥਾਂ ਦੇ ਆਧਾਰ ਤੇ ਜਿਹੜਾ ਕਿ ਅਸੀਂ ਜਿਸ ਵੀਡੀਓ ਵੇਖੀਓ ਤੇ ਹਾਥੋਂ ਵੀ ਲੱਭ ਰਹੇ ਵੀ 3-4 ਹੱਥ ਫੜੇ ਆ ਗਏ ਉਹ ਅੱਜ ਦੇਖ ਰਹੇ ਆਂ ਅਸੀਂ ਅੱਜ ਇਨਵੈਸਟੀਗੇਟ ਕਰ ਰਹੇ ਆਂ ਸਾਰਾ ਇਨਵੈਸਟੀਗੇਟ ਕਰਕੇ ਜਿਹੜੀ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜੇ ਜ਼ਖਮੀ ਕੀ ਕੀ ਨਾਮ ਪਤਾ ਵੀ ਇੱਕ ਦਾ ਨਾਮ ਹੈ ਮਨਪ੍ਰੀਤ ਸਿੰਘ ਤੇ ਉਹਦੇ ਗੋਲੀ ਵਜੀ ਉਹਦੇ ਗੋਲੀ ਵਜੀ ਦੂਸਰਾ ਦੂਸਰਾ ਕਿ ਪੰਚਾਇਤ ਸਰਜੀਤ ਸਿੰਘ ਪੰਚਾਇਤ ਨੰਬਰ ਹੈ ਕੋਈ ਹਾਂਜੀ ਵੇਖੋ ਇੱਕ ਪੰਚਾਇਤ ਮੈਂਬਰ ਸਰਜੀਤ ਸਿੰਘ ਇੱਕ ਪੰਚਾਇਤ ਨੰਬਰ ਹੈ ਮੌਜੂਦਾ ਮੌਜੂਦਾ ਇਹ ਵੀ ਜਕਮੀ ਆ ਜੀ ਇਹ ਵੀ ਜਕਮੀ ਉਹਦੇ ਸਿਰ ਚ ਸੱਟ ਹੈ